ਸਿੱਖਾਂ ਦੇ ਨਾਲ ਜੁੜੀ ਇਸ ਵੇਲੇ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਸਿੱਖ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ 2008 ਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਿਲਕ ਲਗਾਉਣ ਦਾ ਮਾਮਲਾ ਚੁੱਕਿਆ ਗਿਆ ਹੈ। ਉਹਨਾਂ ਨੇ ਕਿਹਾ ਕਿ ਮਰਿਆਦਾ ਦੇ ਉਲਟ ਪਾਵਨ ਸਰੂਪ ਨੂੰ ਤਿਲਕ ਲਗਾਇਆ ਗਿਆ ਹੈ। ਉਹਨਾਂ ਦੇ ਵੱਲੋਂ ਇੱਕ ਮੰਗ ਪੱਤਰ ਜਿਹੜਾ ਸੌਂਪਿਆ ਗਿਆ ਹੈ ਤੇ ਉਹਨਾਂ ਨੇ ਕਾਰਵਾਈ ਦੀ ਮੰਗ ਕੀਤੀ ਹੈ। ਵੀਡੀਓ 'ਚ ਤੁਸੀਂ ਦੇਖ ਸਕਦੇ ਹੋ, ਇਹ ਵੀਡੀਓ 2008 ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਈ ਲੀਡਰ ਸ਼ਾਮਿਲ ਨੇ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਿਲਕ ਲਗਾਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਇਹ ਵੀਡੀਓ, ਇਹ ਦਾਅਵਾ ਕੀਤਾ ਜਾ ਰਿਹਾ ਹੈ ਕਿ ਵੀਡੀਓ ਕਿਸੇ ਡੇਰੇ ਦੀ ਹੈ। ਉਹਨਾਂ ਸਿੱਖ ਜਥੇਬੰਦੀਆਂ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ। ਤਾਂ ਉਹਨਾਂ ਦੇ ਵੱਲੋਂ ਦੱਸ ਦਈਏ ਕਿ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਰੱਖੜਾ, ਪਰਨੀਤ ਕੌਰ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਦੱਸ ਦਈਏ ਕਿ ਇਹ ਸਾਰੇ ਸਿੱਖ ਜਥੇਬੰਦੀਆਂ ਜਿਹਨੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ, ਉਹਨਾਂ ਦੇ ਵੱਲੋਂ ਪੱਤਰ ਸੌਂਪਿਆ ਗਿਆ, ਇਹ ਵੀਡੀਓ ਵੀ ਸੌਂਪੀ ਗਈ ਹੈ ਤਾਂ ਇਹਨਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਹੈ। ਉੱਥੇ ਹੀ ਉਹਨਾਂ ਕਿਹਾ ਹੈ ਕਿ ਬਾਬਤ ਪਹਿਲਾਂ ਵੀ ਇਸ ਮਾਮਲੇ ਤੇ ਸ਼ਿਕਾਇਤ ਜਿਹੜੀ ਕੀਤੀ ਗਈ ਸੀ। ਤਾਂ ਵੀਡੀਓ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਤਿਲਕ ਲਗਾਇਆ ਜਾ ਰਿਹਾ ਹੈ। ਹਾਲਾਂਕਿ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਖਿਲਾਫ ਕਿਹੜੀ ਕਾਰਵਾਈ ਹੁੰਦੀ ਹੈ ਤਾਂ ਜਿਹੜੇ ਵੀ ਲੀਡਰ ਵੀਡੀਓ ਦੇ ਵਿੱਚ ਸ਼ਾਮਿਲ ਨੇ, ਉਹਨਾਂ ਦਾ ਇਸ ਵੀਡੀਓ ਤੇ ਕਿਹੜਾ ਬਿਆਨ ਆਉਂਦਾ ਹੈ। ਸਿੱਖ ਜਥੇਬੰਦੀਆਂ ਨੇ ਇਸ ਮਾਮਲੇ ਤੇ ਹੋਰ ਕੀ ਕੁਝ ਕਿਹਾ ਹੈ, ਇੱਕ ਵਾਰ ਆਪਾਂ ਉਹ ਵੀ ਸੁਣਦੇ ਹਾਂ।
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਅੱਜ ਸਿੰਘ ਸਾਹਿਬ ਕੋਲੇ 2008 ਦਾ ਮਾਮਲਾ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਬੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਯਾਦਾ ਦੇ ਬਿਲਕੁਲ ਉਲਟਾ, ਸਾਡੀ ਮਰਯਾਦਾ ਦੇ ਖਿਲਾਫ ਆ। ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ਪਰਨੀਤ ਕੌਰ ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਵਿੱਚ ਆਈ ਸੀ ਐਪਲੀਕੇਸ਼ਨ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ ਤੋਂ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ।
ਹਾਂਜੀ।
ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ,
ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਜੀ।
ਤਿਲਕ ਲਗਾਇਆ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਬੀਬੀ ਪਰਨੀਤ ਕੌਰ, ਸਰਜੀਤ ਸਿੰਘ।
ਜੀ, ਸੁਰਜੀਤ ਸਿੰਘ ਰੱਖੜਾ।
ਹਾਂਜੀ।
ਠੀਕ ਹੈ। ਇਹਦੀ ਸ਼ਿਕਾਇਤ 2008 ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ, ਅਸੀਂ ਅੱਜ ਫੇਰ ਲੈ ਕੇ ਆਏ ਹਾਂ ਸ਼ਿਕਾਇਤ।
ਪਹਿਲਾਂ ਕਦੋਂ ਕੀਤੀ ਸੀ?
ਪਹਿਲਾਂ ਹੀ ਅੱਜ ਤੋਂ 2 ਸਾਲ ਪਹਿਲਾਂ ਕੀਤੀ ਸੀ।
ਜੀ ਭਾਈ, ਕੀ ਨਾਮ ਆਪਣਾ ਤੇ ਕੀ ਮਾਮਲਾ ਲੈ ਕੇ ਆਏ ਜੀ?
ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਮੈਂ ਗੁਰਜੀਤ ਸਿੰਘ ਸ੍ਰੀ ਮੁਕਤਸਰ ਸਾਹਿਬ ਤੋਂ ਜੀ ਅੱਜ ਸਿੰਘ ਸਾਹਿਬ ਕੋਲੇ 2008 ਦਾ ਮਾਮਲਾ ਸਹੇੜੇ ਵਾਲਿਆਂ ਦਾ ਲੈ ਕੇ ਆਇਆ ਵਾਂ। ਉੱਥੇ ਗੁਰੂ ਸਾਹਿਬ ਜੀ ਦੀ ਬੇਅਦਬੀ ਕੀਤੀ ਗਈ ਆ। ਇਹਨਾਂ ਨੇ ਬਲਵੰਤ ਸਿੰਘ ਨਾਬੀ ਡੇਰੇਦਾਰ ਵੱਲੋਂ ਆਪਣੇ ਕਿਸੇ ਡੇਰੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਵਾ ਤੇ ਜੋ ਕਿ ਸਾਡੀ ਮਰਯਾਦਾ ਦੇ ਬਿਲਕੁਲ ਉਲਟਾ, ਸਾਡੀ ਮਰਯਾਦਾ ਦੇ ਖਿਲਾਫ ਆ। ਗੁਰੂ ਗ੍ਰੰਥ ਸਾਹਿਬ ਜੀ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਬੇਅਦਬੀ ਕੀਤੀ ਗਈ ਆ। ਉਸ ਦੇ ਵਿੱਚ ਚੰਦੂ ਮਾਜਰਾ, ਪਰਨੀਤ ਕੌਰ ਤੇ ਸਰਜੀਤ ਸਿੰਘ, ਇਹਨਾਂ ਤੇ ਜਮਾਂ ਨਹੀਂ ਕੋਈ ਵੀ ਕਾਰਵਾਈ ਕੀਤੀ ਗਈ ਤੇ ਉਸ ਵਿੱਚ ਆਈ ਸੀ ਐਪਲੀਕੇਸ਼ਨ।
ਬਲਵੰਤ ਸਿੰਘ ਕੌਣ, ਕਿੱਥੋਂ ਦੇ ਡੇਰੇ?
ਇਹ ਨਾਮੀ ਡੇਰਾ ਜੀ ਸਹੇੜੇ ਵਾਲੇ।
ਸਹੇੜੇ ਵਾਲਾ ਬਲਵੰਤ ਸਿੰਘ।
ਹਾਂਜੀ।
ਉਹਨਾਂ ਨੇ ਆਪਣੇ ਡੇਰੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਨੂੰ ਤਿਲਕ ਲਾਇਆ,
ਦਾ ਪ੍ਰਕਾਸ਼ ਕੀਤਾ ਹੋਇਆ ਸੀਗਾ, ਉਸ ਉੱਪਰ ਤਿਲਕ ਲਗਾਇਆ ਗਿਆ ਜੀ।
ਤਿਲਕ ਲਗਾਇਆ।
ਹਾਂਜੀ।
ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ?
ਪ੍ਰੇਮ ਸਿੰਘ ਚੰਦੂ ਮਾਜਰਾ, ਭਾਈ ਬੀਬੀ ਪਰਨੀਤ ਕੌਰ, ਸਰਜੀਤ ਸਿੰਘ।
ਜੀ, ਸੁਰਜੀਤ ਸਿੰਘ ਰੱਖਾ।
ਹਾਂਜੀ।
ਠੀਕ ਹੈ। ਇਹਦੀ ਸ਼ਿਕਾਇਤ 2008 ਦੀ ਘਟਨਾ ਹੈ, ਤੁਸੀਂ ਅੱਜ ਕਰਦੇ ਪਏ ਹੋ।
ਅਸੀਂ ਪਹਿਲਾਂ ਵੀ ਕੀਤੀ ਹੋਈਆਂ ਨੇ, ਉਦੋਂ ਦਾ ਕੁਝ ਇਹਨਾਂ ਨੇ ਨਹੀਂ ਕੀਤਾ, ਅਸੀਂ ਅੱਜ ਫੇਰ ਲੈ ਕੇ ਆਏ ਹਾਂ।